ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਰਤੀ ਸੰਵਿਧਾਨ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਾਰਤੀ ਸੰਵਿਧਾਨ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜੈ ਭੀਮ, ਸੋਚ ਤੇ
ਜੈ ਭਾਰਤ। ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭਾਰਤੀ ਸੰਵਿਧਾਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਅੱਛਾ ਅੱਛਾ ਨੂੰ ਜੈ ਭੀਮ, ਜੈ ਭਾਰਤ ਕਹਿਣਾ। ਤੇ ਅੱਜ ਦਾ ਦਿਨ ਜਿਹੜਾ ਹੈ ਉਹ ਬਾਬਾ ਸਾਹਿਬ ਅੰਬੇਡਕਰ ਜੀ ਜਿਹੜੇ ਛੇ ਦਸੰਬਰ ਉੱਨੀ ਸੌ ਛਪੰਜਾ ਨੂੰ ਇਸ ਦਿਨ ਅ, ਇਸ ਦੁਨੀਆ ਤੋਂ ਰੁਖਸਤ ਹੋ ਗਏ ਸੀ ਔਰ ਸਾਡੇ ਸਮਾਜ ਨੂੰ ਬਹੁਤ ਵੱਡਾ ਘਾਟਾ ਪਿਆ ਸੀ। ਅਗਰ ਬਾਬਾ ਸਾਹਿਬ ਇਸ ਧਰਤੀ ਤੇ ਹੋਰ ਸਮਾਂ ਕੱਢ ਲੈਂਦੇ ਤੇ ਅੱਜ ਜਿਹੜੀਆਂ ਊਣਤਾਈਆਂ ਸਮਾਜ ਦੇ ਅੰਦਰ ਵਿਆਪਤ ਹੈਗੀਆਂ ਜਾਂ ਵਰਗੀਕਰਨ ਦੇ ਅਸੀਂ ਸ਼ਿਕਾਰ ਹੋਏ ਆ, ਉਹ ਵਰਗੀਕਰਨ ਹੋਣਾ ਨਹੀਂ ਸੀ। ਸੋ ਸਾਥੀਓ, ਮੈਂ ਅੱਜ ਦੇ ਦਿਨ ਤੇ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ, ਜਿਹੜੇ ਸਾਥੀ ਬਾਈਟ ਨਹੀਂ ਦੇ ਸਕਦੇ ਉਹਨਾਂ ਨੂੰ ਵੀ ਨਾਲ ਲੈਂਦੇ ਹੋਏ ਅੱਜ ਦੇ ਦਿਨ ਤੇ ਬਾਬਾ ਸਾਹਿਬ ਅੰਬੇਡਕਰ ਜੀ ਦੇ ਚਰਨਾਂ 'ਚ ਸੱਚੀ ਸ਼ਰਧਾ ਦੇ ਫੁੱਲ ਭੇਂਟ ਕਰਦਾ ਵਾਂ ਤੇ ਨਾਲ ਹੀ ਸਮਾਜ ਨੂੰ ਬੇਨਤੀ ਕਰਦਾ ਕਿ ਇਕੱਠੇ ਹੋ ਕੇ ਰਹੋ, ਤਾਂ ਹੀ ਤੁਹਾਡਾ ਵਜੂਦ ਕਾਇਮ ਰਹਿਣਾ, ਤਾਂ ਹੀ ਸਾਡਾ ਸੰਵਿਧਾਨ ਕਾਇਮ ਰਹਿਣਾ ਵਾ। ਇਸ ਕਰਕੇ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਬਾਬਾ ਸਾਹਿਬ ਨੂੰ ਦੁਬਾਰਾ ਆਪਣੀ ਸ਼ਰਧਾ ਦੇ ਫੁੱਲ ਜਿਹੜੇ ਆ, ਉਹ ਭੇਂਟ ਕਰਦਾ।
ਅੱਜ ਅਸੀਂ ਸਾਰੇ ਹੀ ਡਾਕਟਰ ਬੀ ਆਰ ਅੰਬੇਦਕਰ, ਜੋ ਕਿ ਸਮਾਜ ਸੁਧਾਰਕ, ਸੰਵਿਧਾਨ ਰਚੇਤਾ ਤੇ ਨਾਰੀ ਜਾਤੀ ਦੇ ਮੁਕਤੀਦਾਤਾ, ਜਿਹਦੀ ਅੱਜ ਪੁੰਨਯ ਤਿਥੀ ਤੇ ਆਪਾਂ ਇਕੱਠੇ ਹੋਏ ਆ, ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਆ। ਮੈਂ ਬਸ ਇਹੀ ਆਪਣੇ ਸਮਾਜ ਨੂੰ ਮੈਸੇਜ ਦੇਣਾ ਚਾਹੁੰਦਾ ਆ ਕਿ ਸਾਰੇ ਇਕੱਠੇ ਰਹੋ, ਕਿਉਂਕਿ ਇਕੱਠੇ ਰਹੋਗੇ ਤਾਂ ਤੁਹਾਨੂੰ ਕੋਈ ਤੋੜ ਨਹੀਂ ਸਕਦਾ ਤੇ ਸੰਵਿਧਾਨ ਨੂੰ ਬਚਾਉਣਾ ਹੈ ਤਾਂ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਆ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੈਂ ਗੋਬਿੰਦ ਸਿੰਘ, ਰਿਟਾਇਰਡ ਕਾਨੂੰਗੋ, ਕਾਰਜਕਾਰੀ member, Progressive Struggle Front All India। Baba Sahib doctor Bhim Rao Ambedkar ji ਦੇ ਪਰਿਨਿਰਵਾਣ ਦਿਵਸ ਦੇ ਉੱਤੇ ਬਹੁਤ ਸਾਰੇ ਸੱਜਣ ਜਿਨ੍ਹਾਂ ਨੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ, ਉਹਨਾਂ ਦੇ ਵਿੱਚ ਦਾਸ ਨੂੰ ਵੀ ਇਹ ਮੌਕਾ ਮਿਲਿਆ। ਤਾਂ ਮੈਂ ਇਹ ਸਮਝਦਾ ਕਿ ਬਾਬਾ ਸਾਹਿਬ ਨੇ ਜੇ ਸਾਨੂੰ ਇਸ ਕਦਰ ਅੱਜ ਜ਼ਿੰਦਗੀ ਦਿੱਤੀ ਹੈ ਤਾਂ ਉਹਨਾਂ ਦੇ ਜੀਵਨ ਦਾ ਚਾਲੀ ਸਾਲ ਦਾ ਸੰਘਰਸ਼ ਹੈ।
ਤੇ ਬਾਬਾ ਸਾਹਿਬ ਦੇ ਚਾਲੀ ਸਾਲ ਦੇ ਸੰਘਰਸ਼ ਦੇ ਦੌਰਾਨ ਇਸ ਦੇਸ਼ ਨੂੰ ਭਾਰਤ ਦਾ ਸੰਵਿਧਾਨ ਮਿਲਿਆ, ਜਿਸ ਸੰਵਿਧਾਨ ਦੇ ਮਾਧਿਅਮ ਦੇ ਰਾਹੀਂ ਭਾਰਤ ਦੇ ਅੰਦਰ ਡੈਮੋਕ੍ਰੇਸੀ ਜਿਹੜੀ ਆ ਉਹ ਕਾਇਮ ਹੈ। ਲੇਕਿਨ ਅੱਜ ਮੌਜੂਦਾ ਹਾਲਾਤਾਂ ਦੇ ਵਿੱਚ ਸੰਵਿਧਾਨ ਨੂੰ ਵੀ ਖਤਮ ਕੀਤਾ ਜਾ ਰਿਹਾ ਔਰ ਡੈਮੋਕ੍ਰੇਸੀ ਨੂੰ ਵੀ ਖਤਮ ਕੀਤਾ ਜਾ ਰਿਹਾ, ਮਨੁੱਖੀ ਕਦਰਾਂ ਕੀਮਤਾਂ ਜਿਹੜੀਆਂ ਉਹ ਖਤਮ ਕੀਤੀਆਂ ਜਾ ਰਹੀਆਂ। ਤਾਂ ਮੈਂ ਸਮਝਦਾ ਕਿ ਇਸ ਮੌਕੇ ਦੇ ਉੱਤੇ ਮੈਂ ਬੇਨਤੀ ਕਰਦਾ ਸਾਰੇ ਸਾਥੀਆਂ ਨੂੰ, ਜਿਹੜੇ ਵੀ ਬਾਬਾ ਸਾਹਿਬ ਨੂੰ ਪਿਆਰ ਕਰਦੇ ਨੇ, ਜਿਹੜੇ ਵੀ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਪਿਆਰ ਕਰਦੇ ਨੇ, ਜਾਂ ਜਿਹੜੇ ਵੀ ਬਾਬਾ ਸਾਹਿਬ ਦੇ ਆਪਣੇ ਆਪ ਨੂੰ ਰਿਣੀ ਸਮਝਦੇ ਨੇ, ਉਹਨਾਂ ਦੇ ਚਰਨਾਂ 'ਚ ਮੇਰੀ ਇਹ ਬੇਨਤੀ ਆ ਕਿ ਇਸ ਸੰਵਿਧਾਨ ਦੇ ਸਨਮਾਨ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੋਗਰਾਮ ਉਲੀਕੇ ਜਾਣਗੇ।
ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਉਣਹੱਤਰਵੇਂ ਪ੍ਰੀਨਿਰਵਾਣ ਦਿਵਸ ਤੇ ਇਕੱਤਰ ਮੇਰੇ ਸਾਥੀਓ, ਜੈ ਭੀਮ, ਜੈ ਭਾਰਤ।
ਜੈ ਭਾਰਤ।
ਅੱਜ ਅਸੀਂ ਸਾਰੇ ਰਲ ਕੇ ਉਸ ਮਹਾਨ ਸ਼ਖਸੀਅਤ ਦੇ ਪ੍ਰੀਨਿਰਵਾਣ ਤੇ ਇਕੱਠੇ ਹੋਏ ਹਾਂ, ਜਿਨ੍ਹਾਂ ਨੇ ਇਸ ਦੇਸ਼ ਦੇ ਸਮਤਾ, ਸਮਾਨਤਾ, ਭਾਈਚਾਰੇ ਨੂੰ ਬਣਾਉਣ ਵਿੱਚ ਪੂਰਾ ਸਹਿਯੋਗ ਦਿੱਤਾ ਔਰ ਇਸ ਕਦਰ ਬਣਾਇਆ ਕਿ ਸਮਤਾ, ਸਮਾਨਤਾ, ਭਾਈਚਾਰਾ ਦੇਸ਼ ਵਿੱਚ ਬਣਿਆ ਰਹੇ ਔਰ ਸਾਡੇ ਦਬੇ ਕੁਚਲੇ ਸਮਾਜ ਨੂੰ ਅਗਾਂਹ ਵਧਣ ਲਈ ਉਹਨਾਂ ਨੇ ਬਹੁਤ ਜ਼ਿਆਦਾ ਉਪਰਾਲੇ ਕੀਤੇ ਆ। ਇਸ ਦਿਨ 'ਤੇ ਮੈਂ ਇਹੋ ਹੀ ਆਪ ਤੋਂ ਆਸ ਰੱਖਦਾ ਹਾਂ ਕਿ ਜੋ ਬਾਬਾ ਸਾਹਿਬ ਨੇ ਜੋ ਸਾਨੂੰ ਸੰਦੇਸ਼ ਦਿੱਤੇ ਆ, ਉਸ 'ਤੇ ਚੱਲ ਕੇ ਆਪਣਾ ਜੀਵਨ ਸਫਲ ਕਰੀਏ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਜੈ ਭਾਰਤ।
ਅੱਜ ਦਾ ਮੈਂ ਆਪਣੇ ਸ਼ਬਦਾਂ ਵਿੱਚ ਇਸ ਨੂੰ ਪਵਿੱਤਰ ਦਿਨ ਹੀ ਕਵਾਂਗਾ, ਕਿਉਂਕਿ ਇਸ ਧਰਤੀ ਤੇ ਉੱਤੇ ਬਾਬਾ ਸਾਹਿਬ ਨੇ ਜਿਹੜਾ ਸੰਘਰਸ਼ ਕੀਤਾ, ਇਸ ਦਿਨ ਉਹ ਦੁਨੀਆ ਤੋਂ ਰੁਖਸਤ ਹੋ ਗਏ। ਜੇ ਅਸੀਂ ਭਾਰਤ ਦੇਸ਼ ਦੀ ਜਿਹੜੀ ਹੈ ਇਤਿਹਾਸ ਨੂੰ ਦੇਖੀਏ ਤੇ ਪੰਜ ਹਜ਼ਾਰ ਸਾਲ ਇੱਕ ਵਿਵਸਥਾ ਚਲੀ ਔਰ ਪਰਮ ਪੂਜਯ ਬਾਬਾ ਸਾਹਿਬ ਨੇ ਆਪਣੇ ਜੀਵਨ ਦੇ ਵਿੱਚ ਉਸ ਵਿਵਸਥਾ ਨੂੰ ਉਲਟਾ ਕੇ ਰੱਖ ਦਿੱਤਾ। ਉਹ ਵਿਵਸਥਾ ਜਿਹੜੀ ਮਾਨਵਤਾ ਵਿਰੋਧੀ ਸੀ ਔਰ ਪਰਮ ਪੂਜਯ ਬਾਬਾ ਸਾਹਿਬ ਨੇ ਆਪਣੀ ਜ਼ਿੰਦਗੀ ਦਾ ਇੱਕ ਇੱਕ ਪਲ ਲਗਾ ਕੇ ਔਰ ਆਪਣੇ ਬੱਚਿਆਂ ਨੂੰ ਵੀ ਉਹ ਔਲਾਦ ਦੁੱਖੋਂ ਨਹੀਂ ਬੁਲਾ- ਬਚਾ ਸਕੇ ਔਰ ਉਹਨਾਂ ਨੇ ਇਸ ਭਾਰਤ ਦੇਸ਼ ਦੇ ਹਰ ਨਾਗਰਿਕ ਲਈ ਮਹੱਤਵਪੂਰਨ ਯੋਗਦਾਨ ਦਿੱਤਾ, ਜਿਹਦੇ ਨਾਲ ਅੱਜ ਦਲਿਤ, ਪਿਛੜੇ, ਅਲਪਸੰਖਿਅਕ ਔਰ ਨਾਰੀ ਜਾਤੀ ਜਿਹੜੀ ਹੈ ਅੱਜ ਜੀਵਨ ਦੀ ਆਜ਼ਾਦੀ ਮਾਣ ਰਹੀ ਹੈ। ਇਹ ਬਹੁਤ ਵੱਡੀ ਗੱਲ ਹੈ ਕਿ ਬਾਬਾ ਸਾਹਿਬ ਦਾ ਜਿਹੜਾ ਸੰਘਰਸ਼ ਹੈ ਉਹ ਭਾਰਤ ਦੇਸ਼ ਦੇ ਲੋਕਾਂ ਨੂੰ ਮਾਨਵਤਾਵਾਦੀ ਜਿਹੜਾ ਅਧਿਕਾਰ ਮਿਲੇ। ਅੱਜ ਅਸੀਂ ਸਾਰੇ ਸਾਥੀ ਜਿੰਨੇ ਵੀ ਅੰਬੇਦਕਰ ਸਾਹਿਬ ਨੂੰ ਮੰਨਣ ਵਾਲੇ ਲੋਕ ਹਾਂ, ਅਸੀਂ ਉਹਨਾਂ ਨੂੰ ਉਹਨਾਂ ਦੀ ਪੁੰਨਿਆ ਤਿਥੀ ਤੇ ਕੋਟਨ ਕੋਟ ਪ੍ਰਣਾਮ ਕਰਦੇ ਹਾਂ, ਕਿਉਂਕਿ ਉਹਨਾਂ ਨੇ ਜਿਹੜੀ ਮਾਨਵਤਾਵਾਦੀ ਫਲਸਫੇ ਤੇ ਭਾਰਤ ਨੂੰ ਸੰਵਿਧਾਨ ਦਿੱਤਾ, ਉਸ ਦੇ ਨਾਲ ਹੀ ਹਰ ਨਾਗਰਿਕ ਦੀ ਤਰੱਕੀ ਹੋਈ। ਇਹਨਾਂ ਸ਼ਬਦਾਂ ਦੇ ਨਾਲ ਜੈ ਭੀਮ, ਜੈ ਭਾਰਤ।